ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੂੰਗੀ ਦੀ ਦਾਲ ਹੈ ਜਿਹੜੀ ਬਹੁਤਿਆਂ ਨੂੰ ਬੜੀ ਪਸੰਦ ਹੈ, ਕਿਉਂਕਿ ਕਈ ਹੈ ਜਿਹੜੇ ਸ਼ਾਮ ਨੂੰ ਰੋਟੀ ਦਾਲ ਨਾਲ ਹੀ ਖਾਂਦੇ ਆ, ਪਰ ਬਹੁਤੇ ਇਹੋ ਜਿਹੇ ਵੀ ਹੈ ਜਿਨ੍ਹਾਂ ਨੂੰ ਦਾਲ ਹੈ ਜਿਹੜੀ ਉਹ ਬਿਲਕੁਲ ਪਸੰਦ ਨਹੀਂ। ਪਰ ਅੱਜ ਬਣਾਈ ਆਪਾਂ ਸੁੱਕੀ ਮੂੰਗੀ ਦੀ ਦਾਲ, ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਣਾਉਣ ਵਿੱਚ ਬੜੀ ਜ਼ਿਆਦਾ ਆਸਾਨ ਹੈਗੀ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਇੱਕ ਕੌਲੀ ਪੀਲੀ ਮੂੰਗੀ ਦੀ, ਜਿਹੜੀ ਹਰ ਘਰ ਦੇ ਵਿੱਚ ਮੌਜੂਦ ਹੁੰਦੀ ਹੈ, ਕਿਉਂਕਿ ਮੂੰਗੀ ਮਸਰੀ ਦੇ ਬਿਨਾਂ ਰਸੋਈ ਦੀ ਰੌਣਕ ਹੀ ਨਹੀਂ ਹੁੰਦੀ। ਉਸ ਤੋਂ ਬਾਅਦ ਜੀ ਇਹਨੂੰ ਪਾਣੀ ਵਿੱਚ ਆਪਾਂ 20-25 ਮਿੰਟਾਂ ਲਈ ਭਿਉਂ ਕੇ ਰੱਖ ਦਾਂਗੇ। ਫਿਰ ਆਪਾਂ ਲਿਆ ਜੀ, ਆਪਣੀ ਪੰਜਾਬੀ ਭਾਸ਼ਾ ਵਿੱਚ ਕਵਾਂਗੇ ਅਸੀਂ ਇਹਨੂੰ ਕੁੱਜਾ ਹੀ ਕਹਿੰਦੇ ਆ ਜੀ। ਤੇ ਫਿਰ ਉਹਦੇ ਵਿੱਚ ਪਾਇਆ ਹੈਗਾ ਪਾਣੀ, 1 ਤੋਂ 1.5 ਗਲਾਸ ਤੁਸੀਂ ਪਾਣੀ ਪਾ ਲਿਓ ਆਪਣੀ ਮੂੰਗੀ ਦੇ ਹਿਸਾਬ ਨਾਲ। ਤੇ ਫਿਰ ਆਪਾਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਜੀ ਇਹਨੂੰ ਗੈਸ ਦੀ ਫਲੇਮ ਹੈ ਜਿਹੜੀ ਤੁਸੀਂ ਸਲੋ ਰੱਖਿਓ। ਤੇ ਇਹਦੇ ਵਿੱਚ ਹੋਰ ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਵਾਂਗੇ ਉਹ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ, ਪਰ ਇਹ ਤਰੀਕਾ ਜਿਹੜਾ ਤੁਸੀਂ ਅਪਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਦਾਲ ਬਣਦੀ ਹੈ। ਜਿਹੜੇ ਇਹਨੂੰ ਨਹੀਂ ਖਾਂਦੇ ਉਹ ਵੀ ਖਾਣ ਲੱਗ ਜਾਣਗੇ, ਕਿਉਂਕਿ ਪਹਿਲੀ ਗੱਲ ਤਾਂ ਇਹ ਆਪਾਂ ਸੁੱਕੀ ਦਾਲ ਬਣਾ ਰਹੇ ਹਾਂ ਤੇ ਦੂਸਰੀ ਇਹਨੂੰ ਕੁੱਜੇ ਵਿੱਚ ਬਣਾ ਰਹੇ ਹਾਂ, ਕਿਉਂਕਿ ਕੁੱਜੇ ਵਿੱਚ ਬਣਾਈਆਂ ਹੋਈਆਂ ਚੀਜ਼ਾਂ ਦਾ ਜਿਹੜਾ ਟੇਸਟ ਹੁੰਦਾ ਉਹ ਅਲੱਗ ਹੀ ਹੁੰਦਾ। ਫਿਰ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਆਪਾਂ ਦੇਸੀ ਘਿਓ ਦਾ, ਜਿਹਦੇ ਨਾਲ ਇਹਦਾ ਸਵਾਦ ਵੀ ਬਹੁਤ ਆਊਗਾ ਤੇ ਉਸ ਤੋਂ ਬਾਅਦ ਇਹ ਉਬਾਲੇ ਲੈ ਕੇ ਬਾਹਰ ਵੀ ਨਹੀਂ ਆਊਗੀ। ਚਮਚ ਦਾ ਚੌਥਾ ਹਿੱਸਾ ਪਾਇਆ ਹਲਦੀ ਤੇ ਜ਼ਰੂਰਤ ਅਨੁਸਾਰ ਤੁਸੀਂ ਪਾਇਓ ਨਮਕ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੀ ਜਿੰਨੀ ਕੀ ਤੁਸੀਂ ਦਾਲ ਲਈ ਹੈ ਉਸ ਦੇ ਹਿਸਾਬ ਨਾਲ ਲੈ ਲੈਣੀ ਹੈ। ਉਸ ਤੋਂ ਬਾਅਦ ਜੀ ਇੱਕ ਪਾਵਾਂਗੇ ਇਹਦੇ ਵਿੱਚ ਆਪਾਂ ਤੇਜ ਪੱਤਾ ਤੇ ਇੱਕ ਪਾਈ ਹੈ ਵੱਡੀ ਇਲਾਇਚੀ। ਤੇ ਫਿਰ ਇੱਕ ਕੌਲੀ ਭਰ ਕੇ ਪਾਵਾਂਗੇ ਜੀ ਆਪਾਂ ਮਟਰਾਂ ਦੀ। ਤੇ ਜੇ ਤਾਂ ਮਟਰ ਤੁਹਾਡੇ ਹੈਗੇ ਆ ਕੱਢਣ ਵਾਲੇ ਤਾਂ ਤੁਸੀਂ ਨਾਲ ਹੀ ਪਾ ਦਿਓ, ਤੇ ਕਿਉਂਕਿ ਜਦੋਂ ਜਦੋਂ ਦਾਲ ਬਣੂਗੀ ਨਾਲ ਹੀ ਮਟਰ ਬਣ ਜਾਣਗੇ। ਪਰ ਜੇ ਮਟਰ ਤੁਸੀਂ ਪੈਕਟ ਵਗੈਰਾ ਵਾਲੇ ਲਏ ਹੈ ਤਾਂ ਤੁਸੀਂ ਉਹ ਬਾਅਦ ਵਿੱਚ ਐਡ ਕਰਿਓ, ਕਿਉਂਕਿ ਉਹ ਬਣੇ ਹੀ ਪਏ ਹੁੰਦੇ ਆ ਤੇ ਇਸ ਤਰੀਕੇ ਨਾਲ ਤਾਂ ਉਹ ਵਿੱਚ ਬਿਲਕੁਲ ਹੀ ਘੁਲ ਜਾਣਗੇ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਹਲਕਾ ਜਿਹਾ ਹਿਲਾਵਾਂਗੇ ਤੇ ਗੈਸ ਦੀ ਫਲੇਮ ਹੈ ਜਿਹੜੀ ਉਹ ਆਪਾਂ ਮੀਡੀਅਮ ਰੱਖਾਂਗੇ ਤੇ ਫਿਰ ਇਹਨੂੰ ਹੌਲੀ ਹੌਲੀ ਆਪਾਂ ਪੱਕਣ ਲਈ ਰੱਖ ਦਾਂਗੇ। ਥੋੜੀ ਜਿਹੀ ਦੇਰ ਵਿੱਚ ਹੀ ਬਣ ਕੇ ਤਿਆਰ ਹੋ ਜੂਗੀ। ਤੇ ਜਦੋਂ ਹੀ ਤੁਸੀਂ ਇਹਨੂੰ ਚੈੱਕ ਕਰ ਲੈਣਾ ਕਿ ਕਿਤੇ ਇਹ ਜ਼ਿਆਦਾ ਵਿੱਚ ਘੁਲ ਨਾ ਜਾਵੇ, ਕਿਉਂਕਿ ਇੱਕ ਕੁੱਜਾ ਜਿਹੜਾ ਬਹੁਤ ਜ਼ਿਆਦਾ ਗਰਮ ਹੁੰਦਾ ਹੈ, ਕਿਉਂਕਿ ਮੈਂ ਵੀ ਬਾਅਦ ਵਿੱਚ ਦੇਖਿਆ ਸੀ ਜਦੋਂ ਦਾਲ ਬਣ ਗਈ ਤਾਂ ਮੈਂ ਕੁੱਜਾ ਉਤਾਰ ਕੇ ਰੱਖਤਾ ਤੇ ਉਹਦੇ ਵਿੱਚ ਉਹ ਹੋਰ ਵੀ ਜ਼ਿਆਦਾ ਬਣ ਗਈ, ਉਹ ਜ਼ਿਆਦਾ ਗਰਮ ਸੀ ਨਾ ਇਸ ਲਈ। ਇਸ ਲਈ ਜਦੋਂ ਵੀ ਇਹ ਤਿਆਰ ਹੋ ਜੇ ਤਾਂ ਤੁਸੀਂ ਇਹਨੂੰ ਬਾਹਰ ਕੱਢ ਕੇ ਰੱਖ ਲੈਣਾ ਤੇ ਬਿਲਕੁਲ ਤਾਂ ਕਿ ਇਹ ਮੈਸ਼ ਨਾ ਹੋਵੇ। ਉਸ ਤੋਂ ਬਾਅਦ ਜੀ ਆਪਾਂ ਗੈਸ ਨੂੰ ਕੀਤਾ ਬੰਦ ਤੇ ਇਹਨੂੰ ਇੱਕ ਸਾਈਡ ਤੇ ਰੱਖਤਾ। ਫਿਰ ਆਪਾਂ ਇਹਦੇ ਲਈ ਦੂਸਰਾ ਸਾਰਾ ਸਮਾਨ ਕੱਟਾਂਗੇ ਜਿਹੜਾ ਇਹਦੇ ਵਿੱਚ ਪਊਗਾ। ਆਪਾਂ ਕੱਟੇ ਆ ਜੀ 2-3 ਪਿਆਜ਼, ਫਿਰ ਲਵਾਂਗੇ ਆਪਾਂ ਹਰਾ ਧਨੀਆ। ਤੜਕੇ ਵਾਲਾ ਆਪਾਂ ਸਾਰਾ ਸਮਾਨ ਲਵਾਂਗੇ ਤੇ ਥੋੜੇ ਜਿਹੇ ਸਿੰਪਲ ਜਿਹੇ ਮਸਾਲੇ ਪਾਵਾਂਗੇ। ਉਸ ਤੋਂ ਬਾਅਦ ਲਏ ਜੀ ਆਪਾਂ ਦੇਸੀ ਘਿਓ। ਆਪਾਂ ਇਹਦੇ ਵਿੱਚ ਤੇਲ ਵਗੈਰਾ ਜਿਹੜਾ ਹੈਗਾ ਉਹ ਤੁਸੀਂ ਬਿਲਕੁਲ ਨਾ ਵਰਤਿਓ, ਤੇ ਜਿਹਨੂੰ ਦਿਲ ਕਰੇ ਉਹ ਵਰਤ ਵੀ ਸਕਦਾ, ਪਰ ਇਹਦਾ ਜਿਹੜਾ ਟੇਸਟ ਹੈ ਉਹ ਘਿਓ ਨਾਲ ਹੀ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਜਦੋਂ ਹੀ ਘਿਓ ਗਰਮ ਹੋ ਗਿਆ, ਵਿੱਚ ਭੁੰਨਿਓ ਜੀਰਾ ਤੇ ਫਿਰ ਪਾਇਓ ਜੀ ਸਾਬਤ ਧਨੀਆ, ਦੋ ਸੁੱਕੀਆਂ ਲਾਲ ਮਿਰਚਾਂ। ਇਹ ਜਿਹੀਆਂ ਚੀਜ਼ਾਂ ਪਾਉਣ ਨਾਲ ਜਿਹੜਾ ਇਹਦਾ ਟੇਸਟ ਹੈ ਬੜਾ ਵਧੀਆ ਆਉਂਦਾ। ਤੇਜ ਪੱਤਾ, ਇਲਾਇਚੀ ਵਗੈਰਾ ਆਪਾਂ ਪਹਿਲਾਂ ਹੀ ਪਾਤੀ ਸੀ। ਉਸ ਤੋਂ ਬਾਅਦ ਜੀ ਆਪਾਂ ਲਿਆ ਅਦਰਕ ਤੇ ਲਸਣ। ਤੁਸੀਂ ਚਾਹੇ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹੋ ਤੇ ਚਾਹੇ ਤੁਸੀਂ ਇਸ ਤਰੀਕੇ ਨਾਲ ਕੱਟ ਕੇ ਪਾ ਲਿਓ। ਜਦੋਂ ਇਹ ਪੱਕ ਗਿਆ, ਦੋ ਤਿੰਨ ਪਾਈਆਂ ਆਪਾਂ ਹਰੀਆਂ ਮਿਰਚਾਂ ਤੇ ਇੱਕ ਪਾਈ ਆਪਾਂ ਵਿੱਚ ਲਾਲ ਮਿਰਚ, ਉਹ ਤੁਹਾਡੀ ਪਸੰਦ ਹੈ, ਜਿਹੋ ਜਿਹੀਆਂ ਤੁਸੀਂ ਚਾਹੋ ਪਾ ਸਕਦੇ ਹੋ। ਫਿਰ ਆਪਾਂ ਪਾਏ ਜੀ ਕੱਟੇ ਹੋਏ ਪਿਆਜ਼। ਜਿਹੜੇ ਪਿਆਜ਼ ਹੈ ਤੁਹਾਡੇ ਉਹ ਜ਼ਿਆਦਾ ਬਰੀਕ ਨਾ ਕੱਟੇ ਹੋਣ ਤੇ ਨਾ ਜ਼ਿਆਦਾ ਮੋਟੇ, ਇਸ ਤਰੀਕੇ ਨਾਲ ਤੁਸੀਂ ਕੱਟ ਲਿਓ ਤੇ ਇਹਨੂੰ ਹਲਕਾ ਹਲਕਾ ਜਿਹਾ ਪਕਾਉਂਦੇ ਰਹੋ। ਗੈਸ ਦੀ ਫਲੇਮ ਤੁਸੀਂ ਸਲੋ ਹੀ ਰੱਖਿਓ, ਕਿਉਂਕਿ ਜਿੰਨੀਆਂ ਚੀਜ਼ਾਂ ਸਲੋ ਫਲੇਮ ਤੇ ਵਧੀਆ ਬਣਦੀਆਂ ਨੇ, ਫੁੱਲ ਤੇ ਕਦੇ ਵੀ ਨਹੀਂ ਬਣਦੀਆਂ। ਉਸ ਤੋਂ ਬਾਅਦ ਜੀ ਵਿੱਚ ਪਾਏ ਆਪਾਂ ਦੋ ਕੱਟੇ ਹੋਏ ਟਮਾਟਰ ਤੇ ਇਹਨਾਂ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਹੀ ਪਕਾ ਲਾਂਗੇ। ਦਾਲ ਹੈ ਜਿਹੜੀ, ਉਹਦੇ ਵਿੱਚ ਪਾਣੀ ਵਗੈਰਾ ਜੇ ਬਚ ਵੀ ਜਾਵੇ, ਕਈ ਵਾਰੀ ਹੁੰਦਾ ਪਾਣੀ ਜ਼ਿਆਦਾ ਪੈ ਜਾਂਦਾ, ਦਾਲ ਬਣ ਜਾਂਦੀ ਹੈ, ਤਾਂ ਤੁਸੀਂ ਉਹ ਪਾਣੀ ਕੱਢ ਕੇ ਪੀ ਵੀ ਸਕਦੇ ਹੋ, ਕਿਉਂਕਿ ਉਹ ਸਿਹਤ ਲਈ ਬਹੁਤ ਵਧੀਆ ਹੁੰਦਾ ਹੈ। ਚਾਹੇ ਤੁਸੀਂ ਉਹਦਾ ਆਟਾ ਵਗੈਰਾ ਵੀ ਗੁੰਨ ਸਕਦੇ ਹੋ। ਜਦੋਂ ਹੀ ਆਪਣੇ ਟਮਾਟਰ ਜੀ ਪੱਕ ਗਏ ਤਾਂ ਫਿਰ ਇਹਦੇ ਵਿੱਚ ਆਪਾਂ ਨਮਕ, ਮਿਰਚ, ਮਸਾਲਾ, ਥੋੜੀ ਜਿਹੀ ਰੰਗ ਵਾਲੀ ਮਿਰਚ, ਸਾਬਤ ਧਨੀਆ ਆਪਾਂ ਪਹਿਲਾਂ ਹੀ ਪਾਇਆ ਸੀ। ਜੇ ਤੁਹਾਨੂੰ ਪਸੰਦ ਹੋਵੇ ਤਾਂ ਕਾਲੀ ਮਿਰਚ ਥੋੜੀ ਜਿਹੀ ਜ਼ਰੂਰ ਪਾਇਓ, ਕਿਉਂਕਿ ਮੇਰੇ ਕੋਲ ਇਸ ਟਾਈਮ ਨਹੀਂ ਸੀ, ਇਸ ਲਈ ਮੈਂ ਪਾਈ ਨਹੀਂ। ਚਾਹੇ ਤੁਸੀਂ ਸਾਬਤ ਕਾਲੀਆਂ ਮਿਰਚਾਂ ਪਹਿਲਾਂ ਘਿਓ ਵਿੱਚ ਪਕਾ ਲਿਓ ਪੰਜ ਚਾਰ, ਤੇ ਚਾਹੇ ਤੁਸੀਂ ਇਹਦੇ ਉੱਪਰ ਪਾਊਡਰ ਪਾ ਲਿਓ। ਤੇ ਫਿਰ ਇਹਨੂੰ ਆਪਾਂ ਮਿਕਸ ਕਰਤਾ ਜੀ ਚੰਗੀ ਤਰ੍ਹਾਂ। ਉਸ ਤੋਂ ਬਾਅਦ ਜੀ ਆਪਾਂ ਦਾਲ ਵਿੱਚੋਂ ਜਿਹੜੇ ਆਪਣੇ ਖੜੇ ਮਸਾਲੇ ਸੀਗੇ, ਤੇਜ ਪੱਤਾ, ਇਲਾਇਚੀ ਵਗੈਰਾ, ਤੁਸੀਂ ਇੱਥੇ ਹੀ ਬਾਹਰ ਕੱਢ ਦਿਓ। ਤੇ ਉਸ ਤੋਂ ਬਾਅਦ ਜੀ ਜਿਹੜੀ ਆਪਣੀ ਦਾਲ ਹੈ ਉਹ ਆਪਾਂ ਸਾਰੀ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਇਸੇ ਤਰੀਕੇ ਨਾਲ ਦੇਖੋ ਬਹੁਤ ਹੀ ਜ਼ਿਆਦਾ ਇਹ ਵਧੀਆ ਬਣੀ ਹੈਗੀ। ਵੈਸੇ ਇਹਦੇ ਵਿੱਚ ਪਾਣੀ ਵਗੈਰਾ ਜਿਹੜਾ ਬਿਲਕੁਲ ਨਹੀਂ ਬਚਿਆ। ਤੁਸੀਂ ਵੀ ਉਸ ਹਿਸਾਬ ਨਾਲ ਹੀ ਪਾਣੀ ਪਾਇਓ ਜਿਹੜਾ ਇਹਦੇ ਵਿੱਚ ਪੂਰਾ ਪੂਰਾ ਆ ਜੇ। ਜੇ ਬਚ ਜੇ ਤਾਂ ਉਹਦਾ ਤਰੀਕਾ ਮੈਂ ਤੁਹਾਨੂੰ ਦੱਸਿਆ। ਦੇਖੋ ਮਿਕਸ ਹੋ ਕੇ ਇਹਦਾ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਆਇਆ। ਉਸ ਤੋਂ ਬਾਅਦ ਜੀ ਆਪਾਂ ਇਹਦੇ ਉੱਪਰ ਪਾਵਾਂਗੇ ਹਰਾ ਧਨੀਆ, ਹੋਰ ਮੇਥੀ ਵਗੈਰਾ, ਜਿਹੜੀ ਚੀਜ਼ ਦੀ ਤੁਹਾਡੀ ਇੱਛਾ ਹੋਵੇ ਤੁਸੀਂ ਇਹਦੇ ਉੱਪਰ ਪਾ ਸਕਦੇ ਹੋ। ਹੁਣ ਇਹਨੂੰ ਤੁਸੀਂ ਕਿਵੇਂ ਮਰਜ਼ੀ ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਜਾਂ ਬਹੁਤਿਆਂ ਨੂੰ ਮਲਾਈ ਬੜੀ ਪਸੰਦ ਹੁੰਦੀ ਹੈ ਤਾਂ ਤੁਸੀਂ ਮਲਾਈ ਪਾ ਕੇ ਵੀ ਇਹਨੂੰ ਖਾ ਸਕਦੇ ਹੋ। ਉਹਦਾ ਟੇਸਟ ਹੈ ਜਿਹੜਾ ਕਈ ਗੁਣਾ ਜ਼ਿਆਦਾ ਹੋ ਜਾਊਗਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਇਹੋ ਜਿਹੀਆਂ ਵਧੀਆ ਵਧੀਆ ਰੈਸਿਪੀਆਂ ਦੇਖਣ ਦੇ ਲਈ ਮੇਰੇ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰੋ। ਤੇ ਇੱਕ ਵਾਰ ਤੁਸੀਂ ਮੇਰੇ ਕਹਿਣ ਤੇ ਮੇਰੇ ਤਰੀਕੇ ਦੇ ਨਾਲ ਸੁੱਕੀ ਮੂੰਗੀ ਦੀ ਦਾਲ ਹੈ ਜਿਹੜੀ ਉਹ ਟਰਾਈ ਕਰਕੇ ਜ਼ਰੂਰ ਦੇਖਿਓ।
ਬੱਚਿਆਂ ਨੂੰ ਚਾਹੇ ਰੋਟੀ ਨਾਲ ਸਰਵ ਕਰੋ, ਚਾਹੇ ਤੁਸੀਂ ਐਸੇ ਤਰ੍ਹਾਂ ਹੀ ਬਣਾ ਕੇ ਦੇ ਦਿਓ, ਸਿੰਪਲ ਹੀ ਉਹ ਖਾਣਗੇ ਤੇ ਬੜਾ ਹੀ ਉਹਨਾਂ ਨੂੰ ਮਜ਼ਾ ਆਊਗਾ ਤੇ ਨਾਲੇ ਜਿਹੜੇ ਦਾਲ ਨਹੀਂ ਖਾਂਦੇ, ਉਹ ਵੀ ਖਾਣ ਲੱਗ ਜਾਣਗੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਟਰਾਈ ਕਰਕੇ ਜ਼ਰੂਰ ਦੇਖਿਓ, ਇੰਜੋਏ ਕਰੋ। ਧੰਨਵਾਦ।